ਭਾਰਤ ਦੇ ਵਿੱਚ ਮਹਿਮਾਨ ਨੂੰ ਦੇਵਤਾ ਕਿਹਾ ਜਾਂਦਾ ਹੈ, ਦੇਵਤੇ ਦੇ ਸਮਾਨ ਮੰਨਿਆ ਜਾਂਦਾ ਹੈ। ਕਹਿੰਦੇ ਨੇ ਕਿ ਅਤਿਥੀ ਦੇਵੋ ਭਵ ਹੈ, ਜਾਣੀ ਮਹਿਮਾਨ ਆਇਆ ਦੇਵਤਾ ਆਇਆ। ਪਰ ਇੱਕ ਬੜੀ ਹੀ ਸ਼ਰਮਸ਼ਾਰ ਕਰਨ ਵਾਲੀ ਘਟਨਾ, ਦਰਿੰਦਗੀ ਭਰੀ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਮਹਿਮਾਨਾਂ ਦੇ ਨਾਲ ਦਰਿੰਦਗੀ ਹੋਈ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਗੱਲ ਹੈ Jharkhand ਦੇ ਜ਼ਿਲ੍ਹਾ Dumka ਤੇ ਉਸ ਦੇ ਅਧੀਨ ਪੈਂਦਾ ਥਾਣਾ ਹੰਸਡੀਹਾ ਤੇ ਥਾਣੇ ਦੇ ਅਧੀਨ ਪੈਂਦਾ ਇੱਕ ਪਿੰਡ ਕੁਰਮਹਾਟ, ਜਿਸ ਦੀ ਸੜਕ ਦੇ ਉੱਤੇ ਰਾਤ ਨੂੰ 10:30 ਵਜੇ ਇੱਕ ਪਤੀ ਪਤਨੀ ਦਾ ਜੋੜਾ ਖੜਾ ਰੋ ਰਿਹਾ ਹੁੰਦਾ ਹੈ ਤੇ ਇੱਕ ਤਰਫੋਂ ਪੁਲਿਸ ਦੀ ਗੱਡੀ ਪੈਟਰੋਲਿੰਗ ਕਰਦੀ ਆ ਜਾਂਦੀ ਹੈ ਤੇ ਜਦੋਂ ਹੀ ਗੱਡੀ ਦੀਆਂ ਲਾਈਟਾਂ ਉਹਨਾਂ ਉੱਤੇ ਪੈਂਦੀਆਂ ਨੇ ਤਾਂ ਗੱਡੀ ਉਹਨਾਂ ਕੋਲ ਜਾ ਕੇ ਰੁਕ ਜਾਂਦੀ ਹੈ ਤੇ ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਆ ਕਿ ਤੁਹਾਡੇ ਨਾਲ ਕੀ ਹੋਇਆ ਹੈ। ਉਹ ਵੀ ਦੱਸਦੇ ਨੇ, ਪਰ ਪੁਲਿਸ ਵਾਲਿਆਂ ਨੂੰ ਉਹਨਾਂ ਦੀ ਸਮਝ ਨਹੀਂ ਆ ਰਹੀ ਸੀ ਕਿਉਂਕਿ ਉਹਨਾਂ ਦੀ ਬੋਲੀ ਹੋਰ ਸੀ। ਪਰ ਪੁਲਿਸ ਵਾਲਿਆਂ ਨੂੰ ਇਹ ਜ਼ਰੂਰ ਪਤਾ ਲੱਗਦਾ ਕਿ ਇਹਨਾਂ ਨਾਲ ਕੁਝ ਗਲਤ ਹੋਇਆ, ਤਾਂ ਉਹ ਆਪਣੇ ਸੱਟਾਂ ਦੇ ਨਿਸ਼ਾਨ ਦਿਖਾਉਂਦੇ ਨੇ ਆਪਣੇ ਮੂੰਹ ਉੱਤੇ, ਆਪਣੇ ਹੱਥਾਂ ਉੱਤੇ। ਤਾਂ ਪੁਲਿਸ ਉਹਨਾਂ ਨੂੰ ਨੇੜੇ ਦੇ ਇੱਕ ਕੇਂਦਰ ਦੇ ਵਿੱਚ ਲੈ ਜਾਂਦੀ ਹੈ ਤੇ ਐਸਪੀ ਸਾਹਿਬ ਨੂੰ ਸੂਚਿਤ ਕੀਤਾ ਜਾਂਦਾ ਹੈ। ਤਾਂ ਰਾਤ ਨੂੰ 1:30 ਵਜੇ ਜਦੋਂ ਐਸਪੀ ਸਾਹਿਬ ਨੂੰ ਇਹ ਖਬਰ ਮਿਲਦੀ ਹੈ ਤਾਂ ਉਹ ਮੌਕੇ ਤੇ ਆ ਜਾਂਦੇ ਨੇ ਤੇ ਫਿਰ ਉਹ ਉਹਨਾਂ ਨਾਲ ਗੱਲਬਾਤ ਕਰਦੇ ਨੇ ਕਿ ਕੀ ਹੋਇਆ, ਸਾਰੀ ਘਟਨਾ ਜਾਣਨ ਦੀ ਕੋਸ਼ਿਸ਼ ਕਰਦੇ ਨੇ। ਇਹ ਦਿਨ ਹੁੰਦਾ 1 ਮਾਰਚ 2024 ਦਾ। ਤਾਂ ਉਹ ਦੱਸਦੇ ਨੇ ਕਿ ਅਸੀਂ ਕੁਰਮਹਾਟ ਪਿੰਡ ਦੇ ਵਿੱਚ ਟੈਂਟ ਲਗਾਇਆ ਹੋਇਆ ਸੀ ਤੇ ਰਾਤ ਨੂੰ 7 ਵਜੇ ਦੇ ਕਰੀਬ ਆਪਣੇ ਟੈਂਟ ਦੇ ਵਿੱਚ ਸੁੱਤੇ ਪਏ ਸੀ। ਤਾਂ ਸਾਡੇ ਕੋਲ 7-8 ਮੁੰਡੇ ਆਉਂਦੇ ਨੇ, ਸਾਡੇ ਟੈਂਟ ਦੇ ਵਿੱਚ ਦਾਖਲ ਹੋ ਜਾਂਦੇ ਨੇ ਤੇ ਸਾਡੀ ਮਾਰ-ਕੁੱਟ ਕਰਨੀ ਸ਼ੁਰੂ ਕਰ ਦਿੰਦੇ ਨੇ। ਸਾਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਾਨੂੰ ਕਿਉਂ ਕੁੱਟ ਰਹੇ ਨੇ। ਜਦੋਂ ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਤਾਂ ਉਹ ਸਾਨੂੰ ਹੋਰ ਕੁੱਟਦੇ ਨੇ। ਫਿਰ ਅਸੀਂ ਡਰਦੇ ਮਾਰੇ ਚੁੱਪ ਕਰ ਜਾਂਦੇ ਹਾਂ। ਪਰ ਉਹਨਾਂ ਦੀ ਦਰਿੰਦਗੀ ਇੱਥੇ ਤੱਕ ਹੀ ਨਹੀਂ ਰਹੀ। ਉਸ ਤੋਂ ਬਾਅਦ ਉਹ ਉਸ ਔਰਤ ਦਾ ਵਾਰੀ-ਵਾਰੀ ਬਲਾਤਕਾਰ ਕਰਦੇ ਨੇ ਤੇ ਉਦੋਂ ਤੱਕ ਕਰਦੇ ਨੇ ਜਦੋਂ ਤੱਕ ਉਹਨਾਂ ਦੀ ਹਸਰਤ ਪੂਰੀ ਨਹੀਂ ਹੋ ਜਾਂਦੀ।
ਜਦੋਂ ਉਹ ਇਹ ਸਾਰੇ ਘਟਨਾਕ੍ਰਮ ਨੂੰ ਅੰਜਾਮ ਦੇ ਦਿੰਦੇ ਨੇ, ਉਸ ਤੋਂ ਬਾਅਦ ਉਹ ਉੱਥੋਂ ਦੌੜ ਜਾਂਦੇ ਨੇ। ਹੁਣ ਇਹ ਪਤੀ ਪਤਨੀ ਜੋੜਾ ਰੋ ਰਿਹਾ ਹੁੰਦਾ ਹੈ। ਇਹਨਾਂ ਨੂੰ ਕੁਝ ਸਮਝ ਨਹੀਂ ਆਉਂਦਾ ਕਿ ਅਸੀਂ ਕੀ ਕਰੀਏ, ਕਿਉਂਕਿ ਇਹਨਾਂ ਦੀ ਨਾ ਤਾਂ ਕਿਸੇ ਨੂੰ ਬੋਲੀ ਸਮਝ ਆਉਂਦੀ ਹੈ, ਨਾ ਹੀ ਇਹਨਾਂ ਦੀ ਕੋਈ ਜਾਣ ਪਹਿਚਾਣ ਵਾਲਾ ਹੁੰਦਾ ਹੈ ਤੇ ਇਹ ਇੱਧਰ ਉੱਧਰ ਭਟਕਦੇ ਨੇ। ਭਟਕਦੇ ਭਟਕਦੇ ਸੜਕ ਦੇ ਕਿਨਾਰੇ ਪਹੁੰਚ ਜਾਂਦੇ ਨੇ ਤੇ ਸੜਕ ਦੇ ਕਿਨਾਰੇ ਪੁਲਿਸ ਦੀ ਗੱਡੀ ਆਉਂਦੀ ਹੈ ਤੇ ਇਹਨਾਂ ਨੂੰ ਲੈ ਕੇ ਜਾਂਦੀ ਹੈ। ਤੇ ਉਸ ਵੇਲੇ ਰਾਤ ਦੇ 10:30 ਵਜੇ ਹੋਏ ਸੀ। ਐਸਪੀ ਸਾਹਿਬ ਇਹ ਸਾਰੀ ਘਟਨਾ ਸੁਣਦੇ ਨੇ, ਉਹਨਾਂ ਨੂੰ ਬੜਾ ਅਫਸੋਸ ਹੁੰਦਾ ਹੈ ਤੇ ਉਹ ਇਹ ਘਟਨਾ ਸੁਣ ਕੇ ਹੈਰਾਨ ਵੀ ਹੁੰਦੇ ਨੇ। ਉਸ ਜੋੜੇ ਦਾ ਇਲਾਜ ਚੱਲਦਾ ਹੈ ਤੇ ਪਤਾ ਲੱਗਦਾ ਹੈ ਕਿ ਜੋ ਔਰਤ ਹੈ ਉਹ Brazil ਦੀ ਰਹਿਣ ਵਾਲੀ ਹੈ ਤੇ ਉਸ ਦਾ ਨਾਂ Fernanda ਹੈ ਤੇ ਉਸ ਦੀ ਉਮਰ 28 ਸਾਲ ਹੈ ਤੇ ਜੋ ਮਰਦ ਹੁੰਦਾ ਹੈ ਉਸ ਦਾ ਨਾਂ ਵਿਸੈਂਟ ਸੀ, ਉਹ ਸਪੇਨ ਦਾ ਰਹਿਣ ਵਾਲਾ ਹੈ ਤੇ ਉਸ ਦੀ ਉਮਰ 64 ਸਾਲ ਹੈ। ਇਹ ਪਤੀ ਪਤਨੀ ਹੁੰਦੇ ਨੇ। ਵਿਆਹ ਤੋਂ ਬਾਅਦ ਇਹ ਫੈਸਲਾ ਕਰਦੇ ਨੇ ਸਾਰੀ ਦੁਨੀਆ ਦੀ ਸੈਰ ਕਰਨ ਦਾ ਤੇ ਇਹ 5 ਸਾਲ ਪਹਿਲਾਂ ਆਪਣੇ ਘਰੋਂ ਨਿਕਲਦੇ ਨੇ ਦੁਨੀਆ ਦੀ ਸੈਰ ਤੇ। ਇਹ 5 ਸਾਲਾਂ ਦੇ ਵਿੱਚ 1,70,000 ਕਿਲੋਮੀਟਰ ਘੁੰਮਦੇ ਨੇ, ਜਿਸ ਵਿੱਚ ਇਹਨਾਂ ਨੇ ਕਈ ਦੇਸ਼ ਘੁੰਮੇ: Iran, Iraq, Turkey, Saudi Arab, Italy, Georgia, Afghanistan ਦੇ ਵਿੱਚੋਂ ਹੁੰਦੇ ਹੁੰਦੇ ਇਹ ਭਾਰਤ ਵਿੱਚ ਆਏ। ਇਹ ਜੁਲਾਈ 2023 ਨੂੰ ਲਦਾਖ ਦੇ ਰਸਤੇ ਭਾਰਤ ਵਿੱਚ ਆਉਂਦੇ ਨੇ ਤੇ ਕੰਨਿਆ ਕੁਮਾਰੀ ਤੱਕ ਘੁੰਮਦੇ ਨੇ। ਹੁਣ ਇਹ ਪੱਛਮੀ ਬੰਗਾਲ ਦੇ ਰਸਤੇ ਨੇਪਾਲ ਜਾਣ ਦੀ ਤਿਆਰੀ ਕਰ ਰਹੇ ਸੀ। ਇਹਨਾਂ ਕੋਲ 2 ਮੋਟਰਸਾਈਕਲ ਹੁੰਦੇ ਨੇ ਤੇ ਹੁਣ ਇਹਨਾਂ ਨੇ ਪੱਛਮੀ ਬੰਗਾਲ ਦੇ ਰਸਤੇ ਨੇਪਾਲ ਦੇ ਵਿੱਚ ਜਾਣਾ ਸੀ ਤੇ ਇਹ ਹੰਸਡੀਹਾ ਥਾਣੇ ਦੇ ਅਧੀਨ ਪੈਂਦੇ ਕੁਰਮਹਾਟ ਪਿੰਡ ਦੇ ਵਿੱਚ ਟੈਂਟ ਲਗਾ ਕੇ ਰਹਿ ਰਹੇ ਸੀ ਤੇ ਹੁਣ ਇਹਨਾਂ ਨੇ 1-2 ਦਿਨਾਂ ਦੇ ਵਿੱਚ ਨੇਪਾਲ ਜਾਣਾ ਸੀ, ਪਰ ਉਸ ਤੋਂ ਪਹਿਲਾਂ ਇਹਨਾਂ ਦੇ ਨਾਲ ਇਹ ਦਰਿੰਦਗੀ ਹੋ ਜਾਂਦੀ ਹੈ, ਬੜੀ ਸ਼ਰਮਸ਼ਾਰ ਕਰਨ ਵਾਲੀ ਘਟਨਾ ਹੋ ਜਾਂਦੀ ਹੈ, ਜਿਸ ਦੀ ਗੂੰਜ ਸਾਰੀ ਦੁਨੀਆ ਤੱਕ ਪੈਂਦੀ ਹੈ, ਕਿਉਂਕਿ ਇਹ ਆਪਣੇ ਇੰਸਟਾਗ੍ਰਾਮ ਅਤੇ ਟਵਿੱਟਰ ਦੇ ਉੱਤੇ ਇੱਕ ਵੀਡੀਓ ਅਪਲੋਡ ਕਰਦੇ ਹੈ ਤੇ ਭਾਰਤ ਦੇ ਲੋਕਾਂ ਨੂੰ ਵੀ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਭਾਰਤ ਦੇ ਲੋਕ ਵੀ ਇਹਨਾਂ ਦੀ ਹਮਾਇਤ ਦੇ ਵਿੱਚ ਉਤਰਦੇ ਨੇ, ਆਪਣੇ ਆਪਣੇ ਸੋਸ਼ਲ ਮੀਡੀਆ ਅਕਾਊਂਟਾਂ ਦੇ ਉੱਤੇ ਇਹਨਾਂ ਲਈ ਇਨਸਾਫ ਦੀ ਮੰਗ ਕਰਦੇ ਨੇ ਤੇ ਕਹਿੰਦੇ ਨੇ ਕਿ ਜਿਹੜੇ ਦਰਿੰਦਿਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ, ਇਹਨਾਂ ਦੇ ਨਾਲ ਇਨਸਾਫ ਹੋਣਾ ਚਾਹੀਦਾ ਹੈ, ਤਾਂ ਜੋ ਅੱਗੇ ਤੋਂ ਕੋਈ ਐਦਾਂ ਦੀ ਘਟਨਾ ਨੂੰ ਅੰਜਾਮ ਦੇਣ ਲੱਗਿਆ, ਕੋਈ ਐਦਾਂ ਦੀ ਘਟਨਾ ਕਰਨ ਲੱਗਿਆ ਹਜ਼ਾਰ ਵਾਰ ਸੋਚੇ। ਇਹਨਾਂ ਦਰਿੰਦਿਆਂ ਨੇ ਭਾਰਤ ਦਾ ਅਕਸ ਸਾਰੀ ਦੁਨੀਆ ਵਿੱਚ ਖਰਾਬ ਕੀਤਾ ਹੈ ਤੇ ਭਾਰਤੀਆਂ ਨੂੰ ਸ਼ਰਮਸ਼ਾਰ ਕੀਤਾ ਹੈ, ਕਿਉਂਕਿ ਭਾਰਤ ਵਿੱਚ ਮਹਿਮਾਨ ਨੂੰ ਦੇਵਤਾ ਸਮਝਿਆ ਜਾਂਦਾ ਹੈ ਤੇ ਮਹਿਮਾਨ ਦੇ ਨਾਲ ਇਹੋ ਜਿਹੀ ਦਰਿੰਦਗੀ, ਇਹੋ ਜਿਹਾ ਵਹਿਸ਼ੀਪਣ ਕਰਕੇ ਇਹਨਾਂ ਨੇ ਭਾਰਤ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਇਹਨਾਂ ਦਰਿੰਦਿਆਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ? ਤੁਸੀਂ ਇਸ ਘਟਨਾ ਤੇ ਕੀ ਕਹਿਣਾ ਚਾਹੁੰਦੇ ਹੋ? ਆਪਣਾ ਕਮੈਂਟ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।